ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਲੋ ਜੀ, ਆਪਾਂ ਸਵੇਰ ਦਾ ਕੰਮ ਸ਼ੁਰੂ ਕਰਨ ਲੱਗੇ ਹਾਂ।
ਜਸ਼ਨ ਉਹ ਜਸ਼ਨ ਮਾਮਾ ਮੈਂ ਵੀ ਜਸ਼ਨ ਭਰਿਆ।
ਸਵੇਰ ਦਾ ਨਹੀਂ ਸੱਚ, ਸ਼ਾਮ ਨੂੰ ਆ ਕੇ ਪਹਿਲਾਂ ਬਾਜ਼ਾਰ ਗਏ, ਬਾਜ਼ਾਰ ਤੋਂ ਆ ਕੇ ਬਣਾਈ ਆ ਚਾਹ, ਅਤੇ ਨਾਲੇ ਤਾਂ ਚਾਹ ਪਾਣੀ ਪੀਂਦੇ ਹਾਂ ਅਤੇ ਭਾਂਡੇ ਟੀਂਡੇ ਇਕੱਠੇ ਕਰਤੇ, ਨਾਲੇ ਲਾਤੀ ਆ ਮਸ਼ੀਨ ਮੈਂ ਕੱਪੜੇ ਧੋਣ ਵਾਲੀ, ਅਤੇ ਇੱਧਰ ਧਰਦੀ ਹਾਂ ਮੈਂ ਦਾਲ ਦਾਲ ਛੋਲਿਆਂ ਦੀ ਅਤੇ ਵਿੱਚ ਪਾ ਦਾਂਗੇ ਕੱਦੂ।
ਕਿਹੜਾ ਮਾਮਾ?
ਲਓ ਜੀ, ਧੋਤੀ ਸਮਾਰਤੀ ਇਹਨੂੰ ਪਹਿਲਾਂ ਚੰਗੀ ਤਰ੍ਹਾਂ ਮਸਲਦਾ, ਧੋ ਕੇ ਇਹਦੇ ਵਿੱਚ ਪਾ ਕੇ ਰੱਖ ਦੇਣੀ। ਇੰਨੇ ਲੂਣ ਪਾਤਾ ਅਤੇ ਹਲਦੀ ਪਾਤੀ, ਲੂਣ ਅਤੇ ਹਲਦੀ ਪਾ ਕੇ ਇੰਨੀ ਸਬਜ਼ੀ ਕੱਟੀ, ਸਬਜ਼ੀ ਕੱਟ ਲਈ, ਚਾਹ ਪਾਣੀ ਪੀਤਾ। ਅਤੇ ਹੁਣ ਕੱਦੂ ਘੀਆ ਵਿੱਚੇ ਹਰੀਆਂ ਮਿਰਚਾਂ ਵਿੱਚੇ ਪਾਤੀਆਂ ਮੈਂ। ਹਰੀਆਂ ਮਿਰਚਾਂ ਪਾ ਕੇ ਇੰਨੇ ਨੂੰ ਰੱਖ ਦਿੰਦੇ, ਰਿੱਝ ਲੂਗੀ। ਅਤੇ ਲਓ ਜੀ, ਇੰਨੇ ਚਾਹ ਪਾਣੀ ਪੀ ਕੇ ਭਾਂਡੇ ਢੀਂਡੇ ਮਾਂਜ ਲਏ, ਮਾਂਜਦੇ ਹਾਂ ਅਤੇ ਇੰਨੇ ਕੱਪੜੇ ਪਾ ਆਉਂਦੀ ਹਾਂ ਜਿਹੜੇ ਧੋਤੇ ਸੀਗੇ ਥੋੜ੍ਹੇ ਜਿਹੇ ਨੰਨੀ ਪਰੀ ਦੇ। ਫਿਰ ਇਹਨੇ ਸਵੇਰੇ ਜਾਣਾ, ਨਾਲੇ ਤਾਂ ਸੁੱਕ ਜਾਣਗੇ ਇਹਨਾਂ ਦੇ, ਨਾਲੇ ਹੋਰ ਆਪਣੇ ਪਾ ਆਉਂਦੀ ਹਾਂ। ਹੁਣ ਤਾਂ ਟਾਈਮ ਬਹੁਤ ਹੈ, ਸ਼ਾਮ ਤੱਕ ਚੱਕ ਲਾਂਗੇ, ਸੱਤ ਅੱਠ ਵਜੇ ਤੱਕ, ਜਦੋਂ ਤੱਕ ਕੰਮ ਨਿਬੜੂਗਾ ਉਦੋਂ ਤੱਕ ਚੱਕ ਲਾਂਗੇ। ਇਹ ਵੀ ਚੱਲਦਾ ਹੀ ਨਹੀਂ ਹੈਗਾ, ਇਹਨੂੰ ਪਤਾ ਨਹੀਂ ਕੀ ਹੋ ਗਿਆ, ਲੈ ਖਾਨੀ ਖਰਾਬ ਹੋ ਗਿਆ ਅਤੇ ਇਹਨੂੰ ਪਤਾ ਨਹੀਂ ਕੀ ਹੁੰਦਾ, ਲੈ ਚੱਲਦਾ ਹੀ ਨਹੀਂ ਹੈਗਾ, ਹੁਣ ਘੱਟ ਚੱਲਣ ਲੱਗ ਗਿਆ। ਪਤਾ ਨਹੀਂ ਸਿਲੰਡਰ 'ਤੇ ਨੁਕਸ ਆ ਗਿਆ ਕੋਈ, ਪਾਣੀ ਪੂਣੀ ਆ ਨੀਚੇ, ਬਿਲਕੁਲ ਹੀ ਨਹੀਂ ਚੱਲਦਾ ਹੈਗਾ। ਉਂਝ ਤਾਂ ਮੇਰਾ ਸਾਫ਼ ਕਰਿਆ ਵਾ। ਅਤੇ ਲਓ ਜੀ, ਇੱਕ ਦੂਜਾ ਚੁੱਲ੍ਹਾ ਲੈ ਗਏ ਸੀਗੇ ਆਪਾਂ ਉੱਥੇ ਸਮਰਾਉਣ ਧਰਿਆ ਹੀ ਸੀਗੇ, ਜਾਂਦੇ ਹੋਏ ਟਾਈਮ ਨਹੀਂ ਲੱਗਿਆ, ਮੁੜਦੇ ਹੋਏ ਧਰਿਆ ਹੀ ਸੀਗੇ। ਸ਼ਾਮ ਨੂੰ ਲੈ ਜਿਓ ਭਾਈ ਕਹਿੰਦਾ, ਛੇ ਵਜੇ ਸੱਤ ਵਜੇ ਲੈ ਜਿਓ ਚਾਹੇ।
ਪਾਣੀ ਥੋੜਾ ਲੱਗਦਾ ਹਨਾ?
ਅਤੇ ਲਓ ਜੀ, ਹੁਣ ਆਪਾਂ
ਥੋੜਾ ਜਿਹਾ ਹੋਰ ਪਾ ਦੇਣੀ ਹਨਾ? ਬਸ ਬਸ ਬੜਾ।
ਅਤੇ ਲਓ ਜੀ, ਇਹਦੇ 'ਚ ਪਾ ਦਿੰਦੇ ਆਪਾਂ ਘੀਆ ਕੱਦੂ ਪਾਤਾ ਏ। ਅਤੇ ਲਓ ਜੀ, ਹੁਣ ਕੱਦੂ ਕੱਟਦੇ ਸੀਗੇ ਆਪਾਂ, ਕੱਦੂ ਘੀਆ ਅਤੇ ਕਰਦਾਂ ਖੁੰਡੀਆਂ ਹੋਈਆਂ ਪਈਆਂ ਸੀਗੀਆਂ। ਹੁਣ ਪਹਿਲਾਂ ਤਾਂ ਮੈਂ ਤਿੱਖੀਆਂ ਕਰਦੀ ਹਾਂ, ਬਹੁਤ ਚਿਰ ਹੋ ਗਿਆ, ਉਦੋਂ ਕਰੀਆਂ ਸੀਗੀਆਂ ਮਾਰਚ 'ਚ। ਹੁਣ ਇਹਨਾਂ ਨੇ ਨਾ ਵੱਢ ਵੁੱਢ ਕੇ ਕਦੇ ਘਰ ਕੁਛ ਵੱਢ ਲਿਆ, ਕਦੇ ਕੁਛ, ਉਹਦੇ ਕਰਕੇ ਖੁੰਡੀਆਂ ਕਰੀਆਂ ਪਈਆਂ ਨੇ ਬਾਹਰ, ਤਾਰਾਂ ਤੂਰਾਂ ਵੱਢ ਲੈਂਦੇ ਨੇ, ਪਤਾ ਨਹੀਂ ਕੀ ਕੀ ਵੱਢਦੇ ਨੇ, ਲੈ ਜਾਂਦੇ ਨੇ, ਖਰਾਬ ਕਰੀਆਂ ਪਈਆਂ ਨੇ। ਹੁਣ ਇਹ ਆਪਾਂ ਅੱਜ ਘਰੇ ਕਰਦੀ ਹਾਂ ਮੈਂ ਤਿੱਖੀਆਂ, ਇਹ ਫੜ ਕੇ ਕਰਨੀਆਂ ਪਊਗੀ ਹੁਣ। ਅਤੇ ਲਓ ਜੀ, ਤਿੰਨੇ ਕਰ ਦੇਣੀਆਂ ਵਿੱਚ ਇਹ ਉਹਦੇ ਨਾਲ ਫੂਕੀਆਂ ਪਈਆਂ ਨੇ ਉਹਦੇ ਨਾਲ, ਗੈਸ ਨਾਲ। ਵਿੱਚ ਮੈਂ ਵੀ ਪੰਗੇ ਲੈ ਲੈਣੀ, ਇੱਕ ਦੋ ਨੇ ਕਰਿਆ ਅਤੇ ਖਰਾਬ ਹੋਈਆਂ ਪਈਆਂ ਨੇ ਤਿੰਨੇ ਕਰਦਾ, ਟਿੱਕੀਆਂ ਕਰਦੀਆਂ ਪਹਿਲਾਂ ਹੁਣ ਫੜ ਕੇ ਚੰਗੀ ਤਰ੍ਹਾਂ। ਸਬਜ਼ੀ ਵੀ ਨਹੀਂ ਕੱਟਦੀਆਂ, ਸਬਜ਼ੀ ਕੀ ਕੱਟਣਗੀਆਂ, ਪਿਆਜ਼ ਵੀ ਨਹੀਂ ਕੱਟਦੀਆਂ ਹੈਗੀਆਂ ਚੰਗੀ ਤਰ੍ਹਾਂ। ਹੁਣ ਇਹਨਾਂ ਨੂੰ ਤਿੱਖੀਆਂ ਕਰਾਂ ਪਹਿਲਾਂ ਤਾਂ ਅੱਜ ਸ਼ੁਰੂ 'ਚ। ਸਬਜ਼ੀ ਤਾਂ ਕੱਟ ਲਈ, ਹੁਣ ਪਿਆਜ਼ ਕੱਟੂੰਗੀ। ਘੀਆ ਤਾਂ ਚਲੋ ਕੱਟਿਆ ਗਿਆ ਔਖਾ ਸਖਾਲਾ। ਫਿਰ ਕੱਪੜੇ ਸੁੱਕਣੇ ਪਾ ਕੇ ਆਉਂਦੀ ਹਾਂ। ਫਿਰ ਲਓ ਜੀ, ਇਹ ਪਾ ਤੇ ਨੇ ਕੱਪੜੇ ਸੁੱਕਣੇ ਚਿੱਟੇ, ਬਾਕੀ ਹੋਰ ਧੋ ਲੈਣੀ ਆ, ਚੱਲਦੀ ਆ ਮਸ਼ੀਨ ਇੰਨੇ। ਹੋਰ ਇੱਕ ਵਾਰ ਦੇ ਹੋਰ ਪਾ ਦੂੰਗੀ, ਜਦ ਤੱਕ ਹਨੇਰੇ ਤੱਕ ਸੁੱਕੀ ਜਾਣਗੇ, ਫਿਰ ਲਾ ਲਾਂਗੇ ਹਨੇਰੇ ਤੱਕ ਅੱਠ ਨੌ ਵਜੇ ਤੱਕ। ਚਿੱਟੇ ਚਿੱਟੇ ਧੋ ਕੇ ਕੰਮ ਨਿਬੇੜਤਾ ਏ। ਹੁਣ ਇੱਧਰ ਆਪਾਂ ਮਸਾਲਾ ਤਿਆਰ ਕਰਦੇ ਹਾਂ, ਤੜਕਾ ਤੜਕਾ ਭੁੰਨਦੇ ਹਾਂ।
ਤੜਕਾ ਭੁੰਨਦੀ ਹਾਂ, ਇੱਧਰ ਦਾਲ ਬਣ ਗਈ, ਇੱਧਰ ਦੁੱਧ ਦਾ ਤਅ ਕਰਦੀ ਹਾਂ ਅਤੇ ਇਹਨਾਂ ਨੂੰ ਰੋਟੀ ਖਿਲਾ ਦਾਂਗੇ। ਦੁੱਧ ਗਰਮ ਕਰਕੇ ਇੱਕ ਪਾਸੇ ਸਬਜ਼ੀ ਦਾਲ, ਕੱਪੜੇ ਲੇਟ ਜਾ ਰਹੇ ਸੀਗੇ। ਅਤੇ ਲਓ ਜੀ, ਰੋਟੀ ਪਾਣੀ ਖਾ ਕੇ ਹੁਣ ਖਾਵਾਂਗੇ ਆਈਸਕ੍ਰੀਮ। ਬੱਚੇ ਲਿਆਂਦੀ ਆਈਸਕ੍ਰੀਮ, ਨੰਨੀ ਪਰੀ ਕਹਿੰਦੀ ਆਈਸਕ੍ਰੀਮ ਖਾਣੀ ਆ। ਹੁਣ ਰੋਟੀ ਪਾਣੀ ਖਾ ਲਈ, ਖਾ ਕੇ ਹੁਣ ਆਈਸਕ੍ਰੀਮ ਖਾਣਗੇ। ਲਓ ਜੀ, ਇੰਨੀ ਆਈਸਕ੍ਰੀਮ ਚੱਲਦੀ ਆ। ਰੋਟੀ ਅੱਜ ਤਾਂ ਸਾਜਰੇ ਖਾ ਲਈ ਥੋੜ੍ਹੀ ਜਿਹੀ, ਵਧੀਆ ਇਹਨਾਂ ਨੇ ਨਿਬੜ ਗਿਆ। ਅੱਜ ਤਾਂ ਨੌ ਵਜਦੇ ਨੂੰ ਵਧੀਆ ਕੰਮ ਨਿਬੜ ਗਿਆ, ਖਾ ਲਈ ਸਾਜਰੇ। ਖਾ ਕੇ ਅਤੇ ਹੁਣ ਆਈਸਕ੍ਰੀਮ ਖਾ ਲੈਣਗੇ। ਕੁਛ ਲੇਟ ਖਾਧੀ ਆ ਕੇ, ਸਵੇਰੇ ਪਰੌਂਠੇ ਖਾ ਲਏ ਸੀਗੇ ਆ ਕੇ, ਜਿਹੜੇ ਇੱਕ ਅੱਧਾ ਖਾਇਆ। ਚਾਰ ਵਜੇ ਚਾਹ ਪੀ ਲਈ, ਨਾਲੇ ਪਰੌਂਠਾ ਖਾ ਲਿਆ, ਹੁਣ ਰੋਟੀ ਖਾ ਲਈ। ਚਲੋ ਅੱਜ ਦਾਲ ਬਣਾ ਲਈ, ਮੈਂ ਕਿਹਾ ਸਵੇਰੇ ਪਰੌਂਠੇ ਸੀਗੇ, ਦਾਲ ਬਣਾ ਲੈਣੀ ਆ ਛੋਲਿਆਂ 'ਚ ਕੱਦੂ ਪਾ ਕੇ ਘੀਆ। ਅਤੇ ਲਓ ਜੀ, ਰੋਟੀ ਪਾਣੀ ਖਾ ਕੇ ਹੁਣ ਮਿੱਠਾ। ਅਤੇ ਨੰਨੀ ਪਰੀ ਆਈ ਕਰਕੇ ਉਹਦੇ ਵਾਸਤੇ ਆਈਸਕ੍ਰੀਮ ਲਿਆਂਦੀ।
ਹਾਂ।
ਮਜ਼ਾ ਆਉਂਦਾ ਹੈ, ਠੰਡ ਲੱਗਦੀ ਹੈ ਕਹਿੰਦੀ।
ਕੈਮਰਾ
ਜ਼ਿਆਦਾ ਆ ਗਿਆ ਤੇ ਦਿਨ 'ਚ ਕਿੱਥੇ ਜਾਂਦੀ ਸੀ ਤੂੰ?
ਮੰਮਾ, ਕਿੱਧਰ ਨੂੰ ਤੁਸੀਂ ਕੀ ਚਾਹੁੰਦੇ ਹੋ?
ਚੱਲ ਪੈ ਉੱਥੇ, ਦੁੱਧ ਦਵਾਂ ਤੈਨੂੰ।
ਨਾਨੀ ਦਾ ਸਿਰ ਵਾਹੁੰਦੀ ਆ?
ਹਮ।
ਦਿਨ 'ਚ ਵਾਹੁੰਦੀ ਨਹੀਂ, ਰਾਤ ਨੂੰ ਸਿਰ ਯਾਦ ਆ ਗਿਆ ਤੇਰੇ। ਦਾਦੀ ਦਾ ਵੀ ਵਾਹੁੰਦੀ ਹੁੰਦੀ ਆ?
ਹਮ।
ਜਦ ਦਾਦੀ ਪੈ ਜਾਂਦੀ ਆ। ਦਾਦੀ ਦੇ ਵਾਈਟ ਵਾਈਟ ਵਾਲ ਨੇ?
ਹਮ।
ਮੇਰੇ?
ਬੈਤ।
ਬੈਠ।
ਥੋੜੇ ਵਾਈਟ ਨੇ।
ਦਾਦੀ ਦੇ?
ਦਾਦੀ ਦੇ ਵਾਈਟ। ਸਾਡੇ ਵੀ ਬੈਤ ਨੇ, ਤੁਹਾਡੇ ਚਿੱਟੇ ਵੀ ਨੇ, ਨਾਨ ਦਾਦੀ ਦੇ ਵੀ ਚਿੱਟੇ ਨੇ।
ਅੱਛਾ।
ਬੈਤ ਵੀ ਹੈਗੇ ਨੇ ਨਾ ਦਾਦੀ ਦੇ, ਸਾਡੀ ਦੇ।
ਤੁਹਾਡੀ ਦਾਦੀ ਦੇ ਬੈਠ ਨੇ?
ਹਮ।
ਅੱਛਾ। ਮੇਰੇ?
ਨਾ।
ਘੱਟ ਬੈਠ ਨੇ?
ਹਮ।
ਦਾਦੀ ਦੇ ਜ਼ਿਆਦੇ ਨੇ।
ਹਮ।
ਅੱਛਾ।
ਬਛਵਾ ਤਾਂ ਬਛਵਾ ਤਾਂ ਲੈ ਤੂੰ ਲੈ ਦੇ।
ਦੁੱਧ ਰੋੜੂਗੀ।
ਚਲੋ ਠੀਕ ਆ, ਪੈ ਜਾ ਹੁਣ।
ਹੁਣ ਸ਼ਾਮ ਨੂੰ ਕਰਾਂ ਦੀ।
ਚਲੋ।
ਸ਼ਾਮ ਨੂੰ ਆਵਾਂ ਦੀ।
ਆਓ ਹੁਣ।